Khanna ਦੇ ਪਿੰਡ ਰਸੂਲੜਾ ਦੇ ਸਭ ਤੋਂ ਲੰਬੀ ਉਮਰ ਦੇ ਬਜ਼ੁਰਗ ਮਾਤਾ, ਜਿਨ੍ਹਾਂ ਦੀ ਕਿ ਉਮਰ ਇੱਕ ਸੌ ਤਿੰਨ ਸਾਲ ਸੀ, ਦਾ ਦੇਹਾਂਤ ਹੋ ਗਿਆ। ਪਰਿਵਾਰ ਤੇ ਪਿੰਡ ਵਾਸੀਆਂ ਨੇ ਬੈਂਡ ਬਾਜੇ ਦੇ ਨਾਲ ਮਰਹੂਮ ਚਰਨ ਕੌਰ ਦੀ ਅੰਤਮ ਯਾਤਰਾ ਕੱਢੀ। ਅਰਥੀ ਨੂੰ ਫੁੱਲਾਂ ਤੇ ਗੁਬਾਰਿਆਂ ਨਾਲ ਸਜਾਇਆ ਗਿਆ ਸੀ। ਪਟਾਕੇ ਚਲਾਏ ਗਏ ਅਤੇ matachrankaur ਦਾ ਅੰਤਿਮ ਸੰਸਕਾਰ ਕੀਤਾ ਗਿਆ। ਅਜਿਹੇ ਲੋਕ ਖੁਸ਼ਕਿਸਮਤ ਹੁੰਦੇ ਹਨ ਜਿਸ ਤਰ੍ਹਾਂ ਚਰਨ ਕੌਰ ਨੇ ਆਪਣੀ ਜ਼ਿੰਦਗੀ ਦੇ ਇੱਕ ਸੌ ਤਿੰਨ ਸਾਲ ਬਤੀਤ ਕੀਤੇ। ਪਰਮਾਤਮਾ ਦੀ ਕਿਰਪਾ ਨਾਲ ਉਹਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਕਦੇ ਵੀ ਲੰਬੀ ਬਿਮਾਰੀ ਦਾ ਸਾਹਮਣਾ ਨਹੀਂ ਕਰਨਾ ਪਿਆ। ਕਈ ਵਾਰ ਬੁਖਾਰ ਜਾਂ ਖੰਘ ਦੀ ਸ਼ਿਕਾਇਤ ਤਾਂ ਹੋ ਜਾਂਦੀ ਸੀ। ਉੱਥੇ ਚਰਨ ਕੌਰ ਆਖਰੀ ਪਲਾਂ ਵਿੱਚ ਬਿਲਕੁਲ ਠੀਕ ਸਨ। ਤੇ ਹੱਸਦੇ ਖੇਡਦੇ ਪਰਿਵਾਰ ਨਾਲ ਗੱਲਾਂ ਕਰਦੇ ਉਹ ਸਦੀਵੀ ਨੀਂਦ ਸੌਂ ਗਈ। ਉੱਥੇ ਤੁਸੀਂ ਖੁਦ ਹੀ ਸੁਣੋ ਪਰਿਵਾਰ ਦੀ ਜ਼ੁਬਾਨੀ ਕੀ ਸੀ matachrankaur ਦੀ ਇਸ ਲੰਬੀ ਉਮਰ ਦਾ ਰਾਜ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਜੀ।
ਤੇ ਕਿਹਨਾਂ ਦੀ ਡੈਥ ਹੋਈ ਹੈ ਜੀ?
ਮੇਰੇ ਗ੍ਰੈਂਡਮਦਰ ਦੀ ਡੈਥ ਹੋਈ ਹੈ ਜੀ।
ਕਿੰਨੀ ਉਮਰ ਭੋਗ ਕੇ ਗਏ ਨੇ ਜੀ?
ਇੱਕ ਸੌ ਤਿੰਨ ਸਾਲ ਦੀ ਉਮਰ ਜੀ।
ਇੰਨੀ ਲੰਬੀ ਉਮਰ ਦੇ ਆਖਰੀ ਪਲਾਂ ਦੇ ਵਿੱਚ ਕੀ ਗੱਲਬਾਤ ਹੋਈ ਸੀ ਜੀ?
ਕੁਛ ਵੀ ਨਹੀਂ, ਬਿਲਕੁਲ ਐਨ ਠੀਕ ਠਾਕ ਸੀ ਜੀ।
ਕਦੇ ਕੋਈ ਸੰਖੇਪ ਬਿਮਾਰੀ ਤਾਂ ਨਹੀਂ ਹੋਈ ਜੀ?
ਨਹੀਂ ਜੀ, ਕੋਈ ਬਿਮਾਰੀ ਨਹੀਂ ਜੀ।
ਤੇ ਬੜੇ ਭਾਗਾਂ ਵਾਲੇ ਪ੍ਰਾਣੀ ਹੁੰਦੇ ਜਿਹੜੇ ਇੰਨੀ ਉਮਰ ਭੋਗ ਕੇ ਆਉਂਦੇ। ਤੁਹਾਡੇ ਦਾਦੀ ਜੀ ਦੀ ਜਿਹੜੀ ਇੰਨੀ ਉਮਰ ਸੀਗੀ, ਅੱਜ ਤੁਸੀਂ ਇੱਕ ਤਰ੍ਹਾਂ ਦਾ ਦੁੱਖ ਤਾਂ ਹੈ ਪਰ ਖੁਸ਼ੀ ਨਾਲ ਵੀ ਵਿਦਾਇਗੀ ਦਿੱਤੀ ਹੈ, ਕੀ ਕਹੋਗੇ ਜੀ?
ਬਸ ਜੀ ਇਹੀ ਹੈ ਜੀ, ਸਾਨੂੰ ਵਧੀਆ ਉਹਨੇ ਉਹ ਕਰਿਆ ਸਾਰਾ। ਦੇਖੋ ਇੰਨੀ ਉਮਰ ਭੋਗ ਕੇ ਗਏ ਨੇ, ਕੋਈ ਬਿਮਾਰ ਨਹੀਂ ਹੋਏ, ਕੁਛ ਕਦੇ ਨਹੀਂ।
ਕਿਸ ਤਰ੍ਹਾਂ ਦਾ ਭੋਜਨ ਜਿਹੜੇ ਜੀਵਨ ਦੇ ਵਿੱਚ ਖਾਂਦੇ ਸੀਗੇ ਜੀ?
ਸਿੰਪਲ ਭੋਜਨ ਖਾਂਦੇ ਸੀ ਜੀ, ਬਸ ਰੋਟੀ ਪਾਣੀ।
ਕੀ ਨਾਮ ਤੁਹਾਡਾ ਜੀ?
ਰਾਜਵੀਰ ਸਿੰਘ ਹੈ ਜੀ।
ਤੇ ਅੱਜ ਤੁਹਾਡੇ ਪਿੰਡ ਦੇ ਵਿੱਚ ਇੱਕ ਸੌ ਤਿੰਨ ਸਾਲ ਬੇਬੇ ਜੀ ਜਿਹੜੇ ਅਲਵਿਦਾ ਕਹਿ ਗਏ ਨੇ, ਕੀ ਕਹੋਗੇ ਇਹਦੇ ਬਾਰੇ?
ਇਹਦੇ ਬਾਰੇ ਇਹੀ ਕਹਾਂਗੇ ਜੀ, ਜੋ ਵੀ ਸਾਦਾ ਭੋਜਨ ਖਾਂਦੇ ਸੀ, ਜੋ ਵੀ ਸਾਨੂੰ ਪਤਾ ਲੱਗਿਆ ਉਹਨਾਂ ਬਾਰੇ ਸੁਣ ਕੇ, ਅਤੇ ਤੰਦਰੁਸਤ ਸੀਗੇ, ਕੋਈ ਬੀ ਪੀ ਸ਼ੂਗਰ ਦੀ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਸੀਗੀ ਅਤੇ ਹਸਮੁਖ ਸੁਭਾਅ ਦੇ ਸੀਗੇ ਜੀ।
ਠੀਕ।
ਜਿੱਥੇ ਦੁੱਖ ਵੀ ਹੁੰਦਾ ਚਲੋ ਜਾਣ ਦਾ ਬਜ਼ੁਰਗਾਂ ਦੇ, ਉਹਦੇ ਨਾਲ ਨਾਲ ਖੁਸ਼ੀ ਦੀ ਗੱਲ ਵੀ ਆ ਜੀ ਵੀ ਇੰਨੀ ਉਮਰ ਉਹਨਾਂ ਨੂੰ ਬਖਸ਼ੀ ਆ ਪਰਮਾਤਮਾ ਨੇ।
ਅੱਜ ਕੱਲ੍ਹ ਦੇ ਜੀਵਨ 'ਚ ਉਮਰਾਂ ਬੜੀਆਂ ਘੱਟ ਗਈਆਂ, ਦੇਖਦੇ ਹਾਂ ਕਿ ਜਿਹੜੇ ਕਿਸੇ ਨੂੰ ਹਾਰਟ ਅਟੈਕ ਆ ਜਾਂਦਾ ਜਾਂ ਫਿਰ ਕੋਈ ਨੌਜਵਾਨ ਉਮਰ 'ਚ ਲੈਂਦਾ, ਕੋਈ ਉਹ ਭਾਗਾਂ ਵਾਲਾ ਹੁੰਦਾ ਜਿਹੜਾ ਸੌ ਨੂੰ ਟੱਚ ਕਰਦਾ ਵਾ। ਇਹਦੇ ਬਾਰੇ ਕੀ ਕਹੋਗੇ ਜੀ?
ਇਹਦੇ ਬਾਰੇ ਜੀ ਜੋ ਅੰਦਾਜ਼ਾ ਲਾਇਆ ਅਸੀਂ ਤਾਂ ਇਹਨਾਂ ਦੇ ਹਿਸਾਬ ਨਾਲ ਵੀ ਇਹੀ ਆ ਵੀ ਅੱਜ ਕੱਲ੍ਹ ਜੋ ਵੀ ਖੁਰਾਕਾਂ ਨੇ ਉਹ ਪਿਓਰ ਨਹੀਂ ਹੈਗੀਆਂ ਜੀ, ਅਤੇ ਖਾਣ ਪੀਣ ਦੇ ਵਿੱਚ ਜੋ ਮਸਾਲੇਦਾਰ ਚੀਜ਼ਾਂ ਨੇ ਜੀ, ਉਹਨਾਂ ਦਾ ਸੇਵਨ ਵੱਧ ਹੋ ਰਿਹਾ ਮੇਰੇ ਹਿਸਾਬ ਨਾਲ ਵੀ ਇਹ ਇਹਨਾਂ ਚੀਜ਼ਾਂ ਤੋਂ ਹਟ ਕੇ ਸੀਗੇ ਪਰੇ, ਅਤੇ ਸ਼ਾਇਦ ਇਹੀ ਕਾਰਨ ਆ ਜੀ ਇਹਨਾਂ ਨੂੰ ਇੰਨੀ ਉਮਰ ਪਰਮਾਤਮਾ ਨੇ ਬਖਸ਼ੀ ਜਿਹੜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਅਵਤਾਰ ਸਿੰਘ ਹੈ ਜੀ, ਰਸੂਲੜਾ ਜੀ।
ਕਿਹੜਾ ਪਿੰਡ ਤੁਹਾਡਾ ਜੀ? ਇਹ ਤੁਹਾਡੇ ਪਿੰਡ ਦੇ ਵਿੱਚ ਇੱਕ ਸੌ ਤਿੰਨ ਸਾਲਾਂ ਦੀ ਬੇਬੇ ਸਵਰਗਵਾਸ ਹੋਏ ਨੇ, ਕੀ ਕਹੋਗੇ?
ਬਹੁਤ ਹੀ ਵਧੀਆ ਮਤਲਬ ਉਮਰ ਭੋਗ ਕੇ ਗਏ ਨੇ ਅੱਜ ਦੇ ਟਾਈਮ ਦੇ ਵਿੱਚ।
ਅਤੇ
ਕਿਸ ਤਰ੍ਹਾਂ ਲੱਗਦਾ ਕਿ ਜਿਵੇਂ ਅੱਜ ਤਕਨੀਕੀ ਦਾ ਯੁੱਗ ਵੀ ਆ ਤੇ ਉਮਰਾਂ ਵੀ ਘਟਦੇ ਜਾ ਰਹੀਆਂ ਇਨਸਾਨਾਂ ਦੀਆਂ, ਕੀ ਕਹੋਗੇ?
ਮਤਲਬ ਅੱਜ ਕੱਲ੍ਹ ਮੈਡੀਕਲ ਨਸ਼ਾ ਜਾਂ ਕੁਛ ਹੋਰ, ਪੁਰਾਣੀਆਂ ਖੁਰਾਕਾਂ ਵੇਲੇ ਮਤਲਬ ਮਾਤਾ ਨੇ ਵਧੀਆ ਖਾਧੀਆਂ ਸੀ, ਇਸ ਕਰਕੇ ਮਤਲਬ ਠੀਕ ਰਿਹਾ।
ਤੁਹਾਡੇ ਪਿੰਡ ਦੇ ਵਿੱਚ ਹੋਰ ਕੋਈ ਇੰਨੀ ਉਮਰ ਦੇ ਕੋਈ ਬਜ਼ੁਰਗ ਹੋਣ?
ਨਹੀਂ ਜੀ ਨਹੀਂ।
ਕਿਸ ਤਰ੍ਹਾਂ ਲੱਗ ਰਿਹਾ ਅੱਜ ਅੰਤਿਮ ਵਿਦਾਇਗੀ ਦੇ ਰਹੇ ਹੋ ਮਾਤਾ ਜੀ ਨੂੰ?
ਬਹੁਤ ਖੁਸ਼ੀ ਵੀ ਹੈ। ਹਾਂਜੀ।